ਦੂਜੀ ਕੜੀ ਦੇ ਕਹਿੰਦੇ ਰਤਨਗੜੀਆ ਸੋਢੀ ਹੈ। ਲਓ ਸਾਹਮਣੇ ਇਹ ਸੋਢੀ ਹੈ।
ਆਓ ਕਹਿੰਦੇ ਰਤਨਗੜੀਆ ਸੋਢੀ ਤੇ ਮਨਜੀਤ, ਸੋਢੀ ਤੇ ਸ਼ਿਕਾਰ ਬਣਿਆ ਅੱਜ ਕਹਿੰਦੇ ਨਵੇਂ ਪਿੰਡ ਦੇ ਵਿੱਚ। ਆਓ ਬੱਲੇ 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 ਬੱਲੇ, ਆਓ ਬੱਲੇ ਬੱਲੇ, ਆਓ ਮੰਨਾ ਮੰਨਾ।
ਅੱਜ ਪਹੁੰਚੇ ਜੀ ਪਿੰਡ ਨਵਾਂ ਪਿੰਡ, ਮਨਜੀਤ ਮੰਨੇ ਹੋਣਾ ਦੇ ਪਿੰਡ ਪਹੁੰਚੇ ਆ। ਛੋਟੀ ਪਲੇਅਰ ਪੁੱਜੇ ਆ ਤੇ ਬਾਬੂ ਨਿੰਮੋ ਪਿੰਡੀਆਂ। ਹੋਰ ਕਿੱਦਾਂ?
ਵਧੀਆ ਵਧੀਆ, ਚੜ੍ਹਦੀ ਪਕੌੜੇ ਜੇ ਖਾਣੇ ਯਾਰ।
ਕਿਵੇਂ ਸਿੱਧਾ ਕਿਵੇਂ? ਬਸ ਬਸ। ਕਿਵੇਂ ਕਰਾ ਲਿਆ ਆਪਰੇਸ਼ਨ?
ਹਾਂ, ਕਰਾ ਲਿਆ।
ਠੀਕ ਠੀਕ ਆ।
ਹਾਂ, ਸੈੱਟ ਸੈੱਟ ਆ।
ਕਿੱਥੋਂ ਕਰਾਇਆ?
ਅੰਮ੍ਰਿਤਸਰੋਂ ਕਰਾਇਆ।
ਠੀਕ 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 ਆ।
ਹਸਪੀਟਲ।
ਕੀ ਮੁਦਾਦ ਆ?
ਹਾਂ, ਮਦਦ ਆਪਣੇ ਮਤਲਬ ਕਿ ਲੱਖ ਡੇਢ ਲੱਖ ਰੁਪਇਆ ਲੱਗਾ। ਆਪਣੀ ਟੀਮ ਨੇ ਪ੍ਰੀਤ ਹੁਣ ਭਲਵਾਨ ਉਹਨਾਂ ਲਾਇਆ।
ਠੀਕ ਹੈ, ਫਰੀਦ ਨਾ।
ਜੱਫੇ ਆਪਦੇ ਪਾ ਦੋ ਦੋ ਤਿੰਨ ਤੇ ਆਪਦੇ ਪਾ ਹੀ ਸਕਦਾ ਤੂੰ, ਉਹ ਤੇ ਪਾ। ਅਣਖ ਜਗਾਈ ਜਾਓ ਓਏ ਸਾਰੇ ਜਾਫੀਆਂ।
ਇਹ ਰਮਣਾ ਵੱਲੀ ਵਾਲਾ, ਮੈਂ ਲੱਗਦਾ ਉਹ ਸੰਨੀ ਭਲਵਾਨ ਨੇ ਡਾਜ ਮਾਰਤੀ ਅੰਜਨ ਮੈਂ ਦੂਰੋਂ।
ਆ ਆਹ ਕਿਹੜੀ ਖੁਸ਼ੀ ਜੀ ਆ?
ਅੱਜ ਵਿਆਹ ਦੀ।
ਤੁਹਾਡਾ ਵਿਆਹ ਹੈ? ਹਾਂਜੀ। ਵਧਾਈ ਏ ਮੇਰਾ ਵੀਰ ਬਾਜ ਲਈਆਂ ਵਾਲਾ, ਬਹੁਤ ਵਧੀਆ ਕਬੱਡੀ ਪਲੇਅਰ ਆ। ਮੰਨੇ ਵਿਆਹ ਮੁੰਡੇ ਦਾ।
ਵਧਾਈ ਹੋਵੇ ਬਹੁਤ ਬਹੁਤ ਜੀ।
ਹੂੰ, ਤੇ ਤੁਹਾਡੇ
ਅਰਦਾਸ ਕਰ ਸਾਡਾ ਸਾਡਾ ਵੀ ਹੋ ਜੇ।
ਤੇਰਾ ਹੋਊਗਾ, ਟੈਨਸ਼ਨ ਲਾਏ। ਹੋਰ ਮਨਜੀਤ ਕੀ ਹਾਲ ਆ? ਤੇਰੇ ਪਿੰਡ ਅੱਜ ਆਏ ਆ ਤੇ ਕਬੱਡੀ ਕੱਪ ਅੱਜ, ਚਾਰ ਟੀਮਾਂ ਹੈ ਤੇ ਮੁੰਡੇ ਦਾ ਵਿਆਹ ਹੈ ਤੇ ਤੁਹਾਡੀ ਟੀਮ 'ਚ ਖੇਡਦਾ ਮੁੰਡਾ ਬਾਜ ਲਈਆਂ ਵਾਲਾ।
ਵਿਆਹ ਹੋ ਗਿਆ ਦਾ ਲੈ।
ਉਹ ਆਂਦਾ ਹੋਣਾ ਹੈ।
ਹੋ ਗਿਆ ਭਰਾ ਵਿਆਹ।
ਹੋਣਾ ਵਿਆਹ ਹੈ। ਹਾਂ।
ਲਓ ਇਧਰਲੇ ਪਾਸੇ ਕਹਿੰਦੇ ਬਾਜੂ ਭਲਵਾਨ ਦਾ ਚੰਡਿਆ ਹੋਇਆ ਚੇਲਾ ਬਾਲਕਾ ਕਹਿੰਦੇ ਕਬੱਡੀ ਪਾ ਰਿਹਾ ਹੈ।
ਇੱਕ ਮੇਰੀ ਇੱਕ ਕਬੱਡੀ ਪਾ ਰਿਹਾ ਹੈ। ਸਾਹਮਣੇ ਕਹਿੰਦੇ ਚਾਰ ਤਿਆਰ ਨੇ।
ਬਸ ਆ।
ਸਾਹਮਣੇ ਕਹਿੰਦੇ ਚਾਰ ਤਿਆਰ ਨੇ। ਲੱਧੂ ਵਾਲਾ ਪ੍ਰੀਤ ਹੈ, ਉਹ ਸਾਹਮਣੇ ਤੱਕਦੇ ਖੇਡ ਮੈਦਾਨ ਦੇ ਅੰਦਰ ਸਰਹਾਲੀ ਵਾਲਾ ਭੀਰਾ। ਉਹਨੇ ਗੁਰਲਾਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕਬੱਡੀ ਦਾ ਨਵਾਬ ਅੰਬਾ ਸੁਰ ਸਿੰਘ ਦੀ ਧਰਤੀ ਦਾ ਉਹ ਕਬੱਡੀ ਪਾ ਰਿਹਾ ਹੈ। ਉਹ ਸਾਹਮਣੇ ਚਾਰ, ਚਾਰਾਂ ਦੇ ਵਿੱਚੋਂ ਖਡੂਰ ਸਾਹਿਬੀਆ ਸੱਤੂ ਗੁਰੂ ਦਾ ਖਾਲਸਾ ਟਰਾਈ ਕਰਦਾ ਹੈ।
ਇਧਰ ਸਾਡੇ ਗੁਰਲਾਲ ਸਿੰਘ ਜੀ ਚੱਠੂ ਸਾਹਿਬ ਸਰਪੰਚ ਸਾਹਿਬ ਕਹਿੰਦੇ ਆ ਕਿ ਅੰਬੇ ਦੀ ਹਰ ਰੇਡ ਪੰਜ ਸੌ ਦੀ ਹੋਣੀ ਹੈ। ਅੰਬੇ ਦੀ ਹਰ ਰੇਡ ਸਾਡੇ ਗੁਰਲਾਲ ਚੱਠੂ ਵੱਲੋਂ ਪੰਜ ਸੌ ਦੀ ਹੋਣੀ ਹੈ। ਸਾਡੀ ਬੇਨਤੀ ਆਪਾਂ ਗਰਾਊਂਡ ਜਿਹੜੀ ਕਲੀਅਰ ਰੱਖਣੀ ਹੈ। ਲਓ ਇਧਰਲੇ ਪਾਸੇ ਗੁਰਲਾਲ।
ਆਓ ਕਹਿੰਦੇ ਸੋਲਾਂ ਵਾਲਾ ਗੁਰਲਾਲ ਕਬੱਡੀ ਪਾ ਰਿਹਾ ਹੈ। ਪੱਧਰੀ ਵਾਲਿਆ ਭੁਪਿੰਦਰਪਾਲ ਕਹਿੰਦਾ ਇਕਵੰਜਾ ਸੌ ਦੇਣਾ ਹੈ। ਉਧਰ ਜਗਵੰਤ ਵਰਗੇ ਹੈਰੀ ਸੰਧੂ ਕਹਿ ਰਿਹਾ ਹੈ ਵੀ ਹਰ ਇੱਕ ਨਾਲ ਚੱਠੂ ਕਹਿੰਦੇ ਖੇਡ ਮੈਦਾਨ ਦੇ ਅੰਦਰ ਨਵੇਂ ਪਿੰਡੀਆਂ ਕਬੱਡੀ ਪਾਉਣ ਦੇ ਲਈ ਬੰਦਾ ਹੋਇਆ ਹੈ। ਸਾਹਮਣੇ ਚਾਰ ਐਨ ਤਿਆਰ ਨੇ।
ਗੁਰਲਾਲ ਸਰਪੰਚ ਕਹਿੰਦਾ ਪੰਜ ਸੌ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ ਪਈ ਹੋਈ ਹੈ। ਇਹ ਕਹਿੰਦੇ ਮੰਨਾ ਨਵੇਂ ਪਿੰਡੀਆ, ਉਹ ਛੋਟਾ ਟਾਰਜਨ ਖੇਡ ਮੈਦਾਨ ਦੇ ਅੰਦਰ ਕਦੇ ਨਿਊਜ਼ੀਲੈਂਡ ਦੇ ਗਰਾਊਂਡਾਂ ਦਾ ਸ਼ਿਕਾਰ ਬਣਿਆ, ਅੱਜ ਕਹਿੰਦੇ ਨਵੇਂ ਪਿੰਡ ਦੇ ਵਿੱਚ ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ, ਉਹ ਮੰਨਾ ਮੰਨਾ, ਉਹ ਮੰਨਾ ਖੇਡ ਮੈਦਾਨ ਦੇ ਅੰਦਰ ਸਿਰਾ ਕਰਵਾ ਗਿਆ ਤੇ ਖੇਡ ਮੈਦਾਨ ਦੇ ਅੰਦਰ ਪੈ ਗਈ ਹੈ।
ਲਓ ਸਾਹਮਣੇ ਕਹਿੰਦੇ ਅਜੇ ਕਬੱਡੀ ਪਾ ਰਿਹਾ ਹੈ। ਇਹ ਵੀ ਪ੍ਰੀਤ ਰੋੜਾ ਪਰਿਵਾਰ ਕਹਿੰਦੇ ਆ ਕਿ ਤੇਰੇ ਇੱਕ ਜੱਫੇ ਦਾ ਪੰਜ ਸੌ ਹੋਣਾ, ਫੜ ਤਿਆਰੀ ਗੱਭਰੂਆ, ਕਰ ਕੋਸ਼ਿਸ਼ ਗੱਭਰੂਆ। ਪਰ ਇਹਨਾਂ ਪਾਸੇ ਕੌਣ? ਇਹ ਕਹਿੰਦੇ ਸਰਹਾਲੀ ਵਾਲਾ। ਰੋੜਾ ਪਰਿਵਾਰ ਜੀ ਕਹਿੰਦੇ ਆ ਕਿ ਅੰਬੇ ਦੀ ਹਰ ਕਬੱਡੀ ਪੰਜ ਸੌ ਦੀ, ਪਰ ਇਧਰਲੇ ਪਾਸੇ ਇਹ ਹਰਪਾਲ ਹੈ।
ਉਹ ਕਹਿੰਦੇ ਹਰਪਾਲ ਖੇਡ ਮੈਦਾਨ ਦੇ ਅੰਦਰ, ਉਹ ਹਰਪਾਲ ਤੇ ਅੰਬਾ, ਅੰਬਾ ਤੇ ਹਰਪਾਲ। ਉਹ ਕਿ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿੰਦੇ ਸੂਈ ਮੂਈ। ਉਹ ਸਾਹਮਣੇ ਜਾਂਦੀਆਂ ਹਰਪਾਲ ਦੀਆਂ, ਉਹ ਸਾਹਮਣੇ ਸੋਲਾਂ ਵਾਲਾ ਗੁਰਲਾਲ ਵੱਡਾ ਮਲਵਾ ਖੇਡ ਕਬੱਡੀ ਦਾ, ਉਹ ਕਬੱਡੀ ਪਾ ਰਿਹਾ। ਕਬੱਡੀ ਜੰਕਸ਼ਨ ਦੇ ਕੈਮਰੇ ਫੋਕਸ ਨੇ, ਉਹ ਦੇਖਾਂਗੇ ਲੱਧੂ ਵਾਲਾ ਹੈਰੀ ਸੰਧੂ ਸਿਡਨੀ ਪਚੱਤਰ ਸਾਡਾ ਵੀਰ, ਨਾਲ ਮਹਾਵੀਰ ਸੰਧੂ ਕਹਿ ਰਿਹਾ ਵੀ ਆਪਾਂ ਇਕੱਤੀ ਸੌ ਦੇਵਾਂਗੇ, ਨਵੇਂ ਪਿੰਡੀਆਂ ਦੇ ਹਰ ਇੱਕ ਜੱਫੇ ਤੇ ਇਕੱਤੀ ਸੌ ਦੇਵਾਂਗੇ। ਉਹ ਕਹਿੰਦੇ ਸੱਤੂ ਤੇ ਅੰਬਾ, ਅੰਬਾ ਤੇ ਸੱਤੂ। ਨੰਬਰ
ਸੋਲਾਂ ਵਾਲਾ ਕਹਿੰਦੇ ਗੁਰਲਾਲ ਕਬੱਡੀ ਪਾ ਰਿਹਾ ਹੈ, ਛੇ ਫੁੱਟ ਤੋਂ ਉੱਪਰ ਕੱਦ ਹੈ ਕਹਿੰਦੇ ਜੱਟ ਦਾ, ਤੇ ਕਬੱਡੀ ਦੇ ਵਿੱਚ ਮੇਰੇ ਮਿੱਤਰੋ ਚੜਾਈ ਹੈ। ਇਹ ਕਹਿੰਦੇ ਸੁਖਮਨਾ ਯਾਰ ਹੈ ਮੇਰੇ ਮਿੱਤਰੋ। ਪਰ ਇਧਰਲੇ ਪਾਸੇ ਰਾਜਾ ਪੱਧਰੀ ਵਾਲਾ ਕਰਦਾ ਹੋਇਆ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਸਵਾਦ ਵਜੇ ਪਿਆ। ਧਰਤੀ ਫਤਿਹਪੁਰ ਦੀ ਹੈ। ਵੇਖਾਂਗੇ ਕੌਣ। ਇੱਕ ਕੰਨੀ ਦੇ ਕਹਿੰਦੇ ਗੁਰਦਿੱਤ ਟਾਰਨੇ ਹੈ, ਦੂਜੀ ਕੰਨੀ ਦੇ ਕਹਿੰਦੇ ਰਤਨਗੜੀਆ ਸੋਢੀ ਹੈ। ਲਓ ਸਾਹਮਣੇ ਇਹ ਸੋਢੀ ਹੈ।
ਆਓ ਕਹਿੰਦੇ ਰਤਨਗੜੀਆ ਸੋਢੀ ਤੇ ਮਨਜੀਤ, ਸੋਢੀ ਤੇ ਉਹਦੇ ਵੱਲੋਂ ਗਿਆਰਾਂ ਸੌ ਮਨਜੀਤ ਦੇ ਲਈ ਪੁੱਜਦਾ ਹੋ ਗਿਆ। ਆ ਜੀਵਨ ਨਾਲ ਰੜਕੇ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ। ਪੱਤਰੀ ਵਾਲਿਆ ਲਾ ਜਫਾ ਕਰਵਾ ਦੇ ਗੱਲਾਂ ਨੌਜਵਾਨਾਂ। ਆਓ ਸਾਹਮਣੇ।
ਇਧਰ ਸਾਡੇ ਗੁਰਲਾਲ ਸਿੰਘ ਜੀ ਚੱਠੂ ਸਰਪੰਚ, ਰਾਜਵੀਰ ਚੱਠੂ, ਇਹਨਾਂ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬੜਾ ਤਗੜਾ ਮੁਕਾਬਲਾ ਮੇਰੇ ਵੀਰੋ ਖੇਡਿਆ
ਕਰ ਰਿਹਾ ਹੈ ਕਬੱਡੀ ਦਾ ਨਵਾਬ ਖੇਡ ਮੈਦਾਨ ਦੇ ਅੰਦਰ। ਉਹ ਕਹਿੰਦੇ ਬੱਲੇ ਬੱਲੇ, ਇਹ ਕਹਿੰਦੇ ਅੰਬਾ ਹੈ, ਇਹ ਸੁਰ ਸਿੰਘ ਹੀ ਹੈ। ਨਹੀਂ ਹੈ ਸਾਹਮਣੇ ਚਾਰ ਤਿਆਰ ਨੇ। ਚੋਲੇ ਵਾਲਿਆ ਤੇਰੇ ਜੱਫੇ ਦੀਆਂ ਆਸਾਂ ਨੇ। ਓਏ ਅਰਸ਼, ਤੇਰੇ ਤੋਂ ਜੱਫਾ ਚਾਹੁੰਦੇ ਨੇ ਲੋਕੀ, ਨਵੇਂ ਪਿੰਡ ਕੇ ਜੱਫਾ ਚਾਹੁੰਦੇ ਨੇ। ਉਹ ਕਹਿੰਦੇ ਸੋਲਾਂ ਬੜਾ ਗੁਰਲਾਲ ਉਹ ਪਾਈ ਹੋਈ ਕਬੱਡੀ ਤੇ ਸਰਬਾ ਟਰਾਈ ਵਰਦੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੈਰੀ ਸੰਧੂ ਸਿਡਨੀ, ਨਾਲ ਸਾਡਾ ਵੀਰ ਬਚਿੱਤਰ, ਨਾਲ ਮਹਾਵੀਰ ਸੰਧੂ, ਉਹਨਾਂ ਦੇ ਵੱਲੋਂ ਹਰ ਇੱਕ ਨੰਬਰ ਇੱਕੀ ਸੌ ਦਾ ਹੋਵੇਗਾ। ਸਿਡਨੀ ਨਾਲ ਮਹਾਵੀਰ ਸੰਧੂ ਕੈਨੇਡਾ, ਨਾਲ ਬਚਿੱਤਰ ਸਾਡਾ ਵੀਰ ਹੈ, ਵੱਡਾ ਭਰਾ ਜਿਹਦੇ ਜ਼ਿੰਮੇਵਾਰੀ ਵੀ ਵੱਡੀ ਹੈ। ਕਹਿੰਦਾ ਹਰ ਇੱਕ ਨੰਬਰ ਨਵੇਂ ਪਿੰਡੀਆਂ ਦਾ ਇਕੱਤੀ ਸੌ ਦਾ ਹੋਵੇਗਾ।
ਹਰ ਇੱਕ ਨੰਬਰ
ਹਰ ਰੇਡ ਪੰਜ ਸੌ ਦੀ ਪਰ ਵੇਖਦਾ ਇਹ ਕਹਿੰਦੇ
ਪੱਚੀ ਸੌ, ਪੱਚੀ ਸੌ ਭੁਪਿੰਦਰ ਪਾਲ ਆਸਟ੍ਰੇਲੀਆ ਤੇ ਇਕਵੰਜਾ ਸੌ ਦਾ ਹੋਵੇਗਾ ਹਰ ਇੱਕ ਜੱਫਾ। ਇਹ ਕਹਿੰਦੇ ਜੀਵਨ ਰੜਕੇ ਕਰਕੇ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ। ਉਹ ਕਹਿੰਦੇ ਜੀਵਨ ਕਬੱਡੀ ਪਾ ਰਿਹਾ। ਸਾਹਮਣੇ ਚਾਰ, ਚਾਰਾਂ ਦੇ ਵਿੱਚੋਂ
ਅੰਬਾ ਕਬੱਡੀ ਪਾ ਰਿਹਾ ਹੈ। ਇਹਦੀ ਕਹਿੰਦੇ ਨਵਾਬਾਂ ਵਰਗੀ ਚਾਲ ਹੈ, ਨਵਾਬਾਂ ਵਰਗੀ ਚਾਲ ਹੈ। ਇਹ ਕਹਿੰਦੇ ਨਵਾਬ ਹੈ ਸਾਡੀ ਖੇਡ ਕਬੱਡੀ ਦਾ। ਪਰ ਇਹਨਾਂ ਦੇ ਪਾਸੇ ਇਹ ਹਰਪਾਲ ਕਾਲਵਾਲ ਕਰਦਾ ਹੋਇਆ ਟਰਾਈ, ਲੱਗਦਾ ਹੋਇਆ ਜ਼ੋਰ ਅੰਬਾ।
ਕਬੱਡੀ ਖੇਡ ਮੈਦਾਨ ਦੇ ਅੰਦਰ ਉਹ ਕਹਿੰਦੇ ਸੋਲਾਂ ਦਾ ਗੁਰਲਾਲ ਕਬੱਡੀ ਪਾ ਰਿਹਾ। ਕਹਿੰਦੇ ਘਰਨੌਰ ਵਾਲੇ ਦੀਆਂ ਗੱਲਾਂ ਹੋਈਆਂ। ਉਹ ਸਾਹਮਣੇ ਕਹਿੰਦੇ ਗੁਰਲਾਲ ਸੋਲਾਂ ਵਾਲਾ, ਪੱਤਰੀ ਵਾਲਾ ਰਾਜਾ, ਪੱਤਰੀ ਵਾਲਾ ਰਾਜਾ ਉਹ ਕਰਵਾ ਗਿਆ ਸਿਰ ਮੈਦਾਨ ਦੇ ਅੰਦਰ। ਸੁਰ ਸਿੰਘ ਦਾ ਅੰਬਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਆਓ ਸਾਹਮਣੇ ਕਹਿੰਦੇ ਅੰਬਾ ਕਬੱਡੀ ਪਾ ਰਿਹਾ ਹੈ।
ਗਿੱਲ ਟਰਾਂਸਪੋਰਟ ਦੇ ਵੱਲੋਂ ਅੰਬੇ ਦੀ ਆ ਕਬੱਡੀ ਇੱਕੀ ਸੌ ਦੀ ਹੋਵੇਗੀ, ਇੱਕੀ ਸੌ ਦੀ ਆ ਕਬੱਡੀ ਖੇਡ ਮੈਦਾਨ ਦੇ ਅੰਦਰ। ਉਹ ਨੰਬਰ ਕਹਿੰਦੇ ਅੰਬੇ ਦਾ, ਨੰਬਰ ਕਹਿੰਦੇ ਸਹੀ ਆ ਵੱਡੇ ਬਾਈ।
ਆਓ ਸਾਹਮਣੇ ਕਹਿੰਦੇ ਗੁਰਲਾਲ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਸੋਨੀ ਛੰਨਾ ਵਾਲਾ ਵੀ ਪੁੱਜਿਆ ਹੋਇਆ ਹੈ। Majha ਕਬੱਡੀ ਅਪਡੇਟ ਪੇਜ ਚਲਾਉਂਦਾ ਹੈ। ਇਹ ਐਨ ਗੱਲਾਂ ਵੱਖਰੀਆਂ। ਲਓ ਇਧਰਲੇ ਪਾਸੇ ਰਾਜਾ ਪੱਧਰੀ ਵਾਲਾ ਕਰਦਾ ਹੋਇਆ ਟਰਾਈ ਤੇ ਨੰਬਰ ਕਹਿੰਦੇ ਗੁਰਲਾਲ ਸੋਹਣੇ ਜੋੜ।
ਆਓ ਸਾਹਮਣੇ ਕਹਿੰਦੇ ਮਨਜੀਤ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ ਇਕੱਤੀ ਸੌ ਦੀ ਹੋਵੇਗੀ। ਹੈਰੀ ਸੰਧੂ ਸਾਡਾ ਵੀਰ, ਨਾਲ ਪਚੱਤਰ, ਨਾਲ ਸਾਡਾ ਵੀਰ ਮਹਾਵੀਰ, ਨਾਲ ਸਰਦਾਰ ਹਰਦਿਆਲ ਸਿੰਘ ਜੀ ਸੰਧੂ ਸਾਹਿਬ, ਉਹਨਾਂ ਦੇ ਪਰਿਵਾਰ ਦੇ ਵੱਲੋਂ ਇਕੱਤੀ ਸੌ ਦੀ ਕਬੱਡੀ। ਖਡੂਰ ਸਾਹਿਬੀਆ ਖੇਡ ਮੈਦਾਨ ਦੇ ਅੰਦਰ। ਉਹ ਕਹਿੰਦੇ ਖਡੂਰ ਸਾਹਿਬੀਆ ਸੱਤੂ ਕਰਦਾ ਹੋਇਆ ਕਮਾਲ, ਕਰਦਾ ਹੋਇਆ ਕਮਾਲ। ਉਹ ਨੰਬਰ ਆਪਣੀ ਟੀਮ ਦੇ ਲਈ ਸੱਤੂ ਨੇ ਜੋੜ ਦਿੱਤਾ ਹੈ। ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ ਫੇਰ ਪੈ ਗਈ ਹੈ। ਪੱਧਰੀ ਵਾਲਾ ਜੱਫੇ ਲਾਉਣੇ ਪੈਣੇ ਆ। ਮਨੀ ਮੁਲਤਾਨੀ ਹੁਣੀ ਫਰਾਂਸ ਤੋਂ ਚੱਲ ਕੇ ਆਏ ਆ। ਗੱਲਾਂ ਵੱਡੀਆਂ ਨੇ। ਉਹ ਸਰਹਾਲੀ ਵਾਲਾ ਧੀਰਾ ਟਰਾਈ ਕਰਦਾ, ਉਹ ਧੀਰਾ ਸਰਹਾਲੀ ਇਹ ਜੱਫੇ ਲਾਉਂਦਾ, ਕਰਦਾ ਨਹੀਂ ਕਾਹਲੀ। ਉਹ ਸਾਹਮਣੇ ਸਰਹਾਲੀ ਵਾਲੇ ਦੀ ਟਰਾਈ, ਨੰਬਰ ਰੇਡਰ ਦਾ।
ਇਹ ਕਹਿੰਦੇ ਬਾਜੂ ਬੈਂਕੇ ਦਾ ਚੇਲਾ ਹੈ ਤੇ ਬਾਜੂ ਬੈਂਕੇ ਦੇ ਚੇਲਿਆਂ ਦੀ ਦੁਨੀਆ ਦੇ ਉੱਪਰ ਚੜ੍ਹਾਈ ਹੈ ਮੇਰੇ ਮਿੱਤਰੋ। ਲਓ ਸਾਹਮਣੇ ਗੁਰਦਿੱਤਾ, ਛੋਟਾ ਗੁਰਦਿੱਤਾ ਟਾਰਜਨ ਖੇਡ ਕਬੱਡੀ ਦਾ, ਪਰ ਸਾਹਮਣੇ ਕਹਿੰਦੇ ਅੰਬਾ ਤੇ ਅੰਬਾ ਹੀ ਹੈ।
ਨਾਲ ਬਚਿੱਤਰ ਸੰਧੂ ਸਾਡਾ ਵੀਰ, ਨਾਲ ਮਹਾਵੀਰ ਸੰਧੂ, ਨਾਲ ਸੀਤਾ ਸਰਪੰਚ ਜਨਾਬ ਵਾਲਾ। ਕਹਿੰਦਾ ਚੋਲੇ ਵਾਲੇ ਅਰਸ਼ ਦੇ, ਲੱਧੂ ਵਾਲੇ ਪ੍ਰੀਤ ਦੇ ਦੋ ਦੋ ਜੱਫੇ ਗਿਆਰਾਂ ਹਜ਼ਾਰ ਦੇ ਹੋਣਗੇ, ਗਿਆਰਾਂ ਹਜ਼ਾਰ ਦੇ ਹੋਣਗੇ। ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਉਹ ਕਹਿੰਦੇ ਪੱਧਰੀ ਵਾਲੇ ਨੇ ਸੋਲਾਂ ਵਾਲਾ ਗਰਨਾ ਦੇ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਕਬੱਡੀ ਪੈ ਗਈ ਹੈ। ਅੱਜ ਤਾਂ ਕਹਿੰਦੇ ਨਵੇਂ ਪਿੰਡ ਦੇ ਵਿੱਚ ਅੱਗ ਨਿਕਲ।
ਹੈ। ਅੱਜ ਤਾਂ ਕਹਿੰਦੇ ਨਵੇਂ ਪਿੰਡ ਦੇ ਵਿੱਚ ਅੱਗ ਨਿਕਲਦੀ ਹੈ। ਲਓ ਇਧਰਲੇ ਪਾਸੇ ਇਹ ਖਡੂਰ ਸਾਹਿਬੀ ਹੈ, ਫੇਰ ਮੋੜ ਦਿੱਤੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਵੇਖਾਂਗੇ ਕੌਣ, ਇੱਕ ਕੰਨੀ ਦੇ ਕਹਿੰਦੇ ਸਭਰਾਵਾਂ ਦਾ ਹੈਪੀ ਹੈ ਤੇ ਦੂਜੀ ਕੰਨੀ ਦੇ ਕਹਿੰਦੇ ਪੰਦਰੀ ਦਾ ਰਾਜਾ ਹੈ। ਪਰ ਸਾਹਮਣੇ ਵੀਰਾ ਸਰਹਾਲੀ ਸਾਹਿਬ ਦਾ ਕਰਦਾ ਹੋਇਆ ਕੋਸ਼ਿਸ਼ ਤੇ ਨੰਬਰ ਕਹਿੰਦੇ ਗੁਰਲਾਲ ਜੋੜ ਗਿਆ ਆਪਣੀ ਟੀਮ ਦੇ।
ਨੇ ਪਿੰਡੀਆਂ ਕਬੱਡੀ ਪਾ ਰਿਹਾ ਹੈ ਗੁਰਲਾਲ ਸਰਪੰਚ, ਕਹਿੰਦਾ ਇੱਕੀ ਸੌ ਦੀ ਕਬੱਡੀ ਆ ਮੇਰੇ ਵੱਲੋਂ। ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਚੱਠੂ ਪਰਿਵਾਰ ਦਾ ਵੱਡਾ ਸਹਿਯੋਗ ਹੈ। ਉਹ ਕਹਿੰਦੇ ਸਾਹਮਣੇ ਖੇਡ ਮੈਦਾਨ ਦੇ ਅੰਦਰ ਮਨਜੀਤ, ਉਹ ਨਵੇਂ ਪਿੰਡੀਆ, ਉਹ ਪਾਉਂਦਾ ਕਬੱਡੀ ਖੇਡ ਮੈਦਾਨ ਦੇ ਅੰਦਰ। ਚਾਰ ਤੇ ਚਾਰਾਂ ਚੋਂ ਖਡੂਰ ਸਾਹਿਬ ਵਾਲਾ, ਖਡੂਰ ਸਾਹਿਬ ਵਾਲਾ, ਪਰ ਆਹ ਆਉਂਦਾ ਨਵੇਂ ਪਿੰਡੀਆ ਮਨਜੀਤ, ਨੱਚਦੀ ਜਾਣੀ ਹੈ, ਗੱਲਾਂ ਵੱਡੀਆਂ ਨੇ। ਉਹ ਜੀਵਨ ਵੜ ਕੇ ਘੜਕੇ ਵਾਲਾ ਕਬੱਡੀ ਪਾ ਰਿਹਾ।
ਆਓ ਸਾਹਮਣੇ ਕਹਿੰਦੇ ਘੜਕਾ ਚੰਬਾ ਪਿੰਡ ਆ ਮੁੰਡੇ ਦਾ, ਇਹਨੂੰ ਦੁਨੀਆ ਜੀਵਨ ਕਹਿੰਦੀ ਹੈ। ਇੱਕ ਜੀਵਨ ਕਹਿੰਦੇ ਮਾਣੂ ਕੇ ਗਿੱਲਾਂ ਦਾ ਮਸ਼ਹੂਰ ਹੋਇਆ, ਇੱਕ ਜੀਵਨ ਕਹਿੰਦੇ ਆ ਹੈ, ਪਰ ਕੋਸ਼ਿਸ਼ ਕਹਿੰਦੇ ਰਾਜਾ ਕਰਦਾ ਤੇ ਜੀ ਕਹਿੰਦਾ ਮੇਰੇ ਮਿੱਤਰੋ। ਅੱਜ ਤਾਂ ਕਹਿੰਦੇ ਜੱਟ ਤੁੰਨ ਤੁੰਨ ਕੇ ਕਬੱਡੀਆਂ ਪਾਉਂਦਾ, ਅੱਜ ਤਾਂ ਜੱਟ ਕਹਿੰਦੇ ਤੁੰਨ ਤੁੰਨ ਕੇ ਕਬੱਡੀਆਂ ਪਾਉਂਦਾ। ਲਓ ਸਾਹਮਣੇ ਮੇਲਾ ਬਣਾਉਂਦਾ, ਇਹ ਕਹਿੰਦੇ ਅੱਤ ਕਰਾਉਂਦਾ, ਇਹ ਕਹਿੰਦੇ ਮੇਲੇ ਬਣਾਉਂਦਾ।
ਅੰਬਾ ਆਪਣੀ ਟੀਮ ਦੇ ਲਈ ਅੰਕ ਜੋੜਦਾ ਹੋਇਆ ਹੈ। ਨਵੇਂ ਪਿੰਡੀਓ ਜੇਕਰ ਮੇਲੇ ਦਾ ਸਵਾਦ ਆ ਤਾਂ ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਅੱਜ ਦੇ ਮੇਲੇ ਦੇ ਲਈ ਐਨ ਟੌਪ ਦਾ ਮੇਲਾ ਹੋ ਗਿਆ, ਟੌਪ ਦੇ ਮੱਲ ਪੁੱਜੇ ਆ। ਸੋਲਾਂ ਵਾਲਾ ਗੁਰਲਾਲ ਉਹ ਕਬੱਡੀ ਪਾ ਕੇ ਵਾਪਸ ਆਪਣੀ ਧਰਤੀ ਦਾ ਅੰਬਾ ਕਬੱਡੀ ਪਾ ਰਿਹਾ ਹੈ।
ਲਓ ਕਿਧਰਲੇ ਪਾਸੇ ਕਹਿੰਦੇ ਅੰਬਾ ਕਬੱਡੀ ਪਾ ਰਿਹਾ ਹੈ। ਜਿਹਨਾਂ ਜਿਹਨਾਂ ਨੂੰ ਅੰਬੇ ਦੀ ਖੇਡ ਵਧੀਆ ਲੱਗਦੀ, ਤਾੜੀਆਂ ਮਾਰਦਾ ਬਾਜੇ ਅੰਬਾ ਕਹਿੰਦੇ
ਛੋਟਾ ਗੁਰਦਿੱਤਾ, ਇਹ ਛੋਟਾ ਟਾਰਜਨ ਹੈ। ਉਹ ਨੰਬਰ ਆਪਣੀ ਟੀਮ ਦੇ ਲਈ ਖੇਡੇਗੀ। ਘੜਕੇ ਵਾਲੇ ਜੀਵਨ ਦੀ ਜਿਹੜੀ ਕਬੱਡੀ ਹੋਵੇਗੀ ਉਹ ਗਿਆਰਾਂ ਸੌ ਦੀ ਹੋਵੇਗੀ। ਹੈਰੀ ਸੰਧੂ, ਬਚਿੱਤਰ ਸੰਧੂ, ਨਾਲ ਸਾਡਾ ਵੀਰ ਮਹਾਵੀਰ ਸੰਧੂ, ਉਹਦੇ ਵੱਲੋਂ ਕਹਿੰਦੇ ਰਾਜੇ ਦੇ ਦੋ ਜੱਫੇ ਵੀ ਗਿਆਰਾਂ ਸੌ ਦੇ, ਗਿਆਰਾਂ ਹਜ਼ਾਰ ਦੇ ਹੋਣਗੇ। ਪੱਤਰੀ ਵਾਲੇ ਰਾਜੇ ਦੇ ਦੋ ਜੱਫੇ। ਮਨਜੀਤ ਕਬੱਡੀ ਪਾ ਰਿਹਾ ਹੈ ਨਵੇਂ ਪਿੰਡੀਆ। ਉਹ ਮੁੰਡਾ ਪਿੰਡ ਦਾ ਕਬੱਡੀ ਪਾ ਰਿਹਾ ਹੈ। ਨਵੇਂ ਪਿੰਡੀਆ ਗੱਲਾਂ ਹੋਣੀਆਂ ਚਾਹੀਦੀਆਂ ਵੀ ਅੱਜ ਮਨਜੀਤ ਪਿੰਡ ਦੇ ਵਿੱਚ ਖੇਡਿਆ ਤੇ ਗੱਲਾਂ ਟਿਕਾਣੇ ਲੱਗਣਗੀਆਂ। ਉਹ ਮਨਜੀਤ ਦੀ ਕਬੱਡੀ ਤੇ ਹਰਪਾਲ, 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 ਹਰਪਾਲ ਤੇ ਮਨਜੀਤ, ਨੰਬਰ ਹਰਪਾਲ।
ਮੇਰੇ ਮਿੱਤਰੋ ਘੜਕਾ ਚੰਬਾ ਪਿੰਡ ਹੈ ਮੁੰਡੇ ਦਾ। ਆਓ ਸਾਹਮਣੇ ਵੇਖਣਾ, ਇੱਕ ਕੰਨੀ ਦੇ ਕਹਿੰਦੇ ਸਭਰਾਵਾਂ ਦਾ ਹੈਪੀ ਲੱਗਾ ਹੋਇਆ, ਫੋਰ ਬਾਈ ਫੋਰ ਟਰੈਕਟਰ ਸਾਡੇ ਐਨ ਆਰ I ਭਰਾ ਵੱਲੋਂ ਦਿੱਤਾ ਜਾਣਾ ਹੈ। ਪਰ ਰਾਜਾ ਕਮਾਲ ਕਰ ਗਿਆ, ਟੌਪ ਦਾ ਜੱਫਾ ਭਰ ਗਿਆ, ਜੱਟ ਕਹਿੰਦੇ ਕਮਾਲ ਕਰ ਗਿਆ। ਰਾਜੇ ਨੇ ਕਹਿੰਦੇ ਬੱਲੇ।
ਮੈਚ ਸਮਾਪਤ ਹੈ ਜੀ। ਲੇਖਾ ਜੋਖਾ ਦੱਸੋ ਜੀ ਕਿਹੜੀ ਟੀਮ ਜਿੱਤ ਗਈ ਹੈ?
ਓ ਸੋਨੂ।
ਆਜੋ ਜੀ, ਦੱਸ ਦਈਏ ਫਿਰ ਕੌਣ ਅੱਜ ਕੈਂਠਿਆਂ ਦਾ ਜੇਤੂ ਬਣ ਗਿਆ ਹੈ।
ਇਧਰ ਸਾਡੇ ਕ੍ਰਿਸ਼ਨ ਲਾਲ ਜੀ ਨਾਲ ਸਾਡੇ ਰੂੜ ਸਿੰਘ ਜੀ ਚੱਕੀ ਵਾਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪੰਜਾਬੀ ਬੋਲੇ ਤੇ ਖੁਸ਼ ਹੋ ਕੇ ਬਹੁਤ ਵੱਡੇ ਮਾਣ ਪਿਆਰ ਦਿੱਤੇ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ।
ਸਾਢੇ ਛੱਤੀ ਅੰਕ ਨੇ। ਧੰਨ ਧੰਨ ਬਾਬਾ ਕਾਲਾ ਵੀਰ, ਨਵਾਂ ਪਿੰਡ ਦੇ ਅੰਕ ਨੇ ਅਠੱਤੀ। ਫਸਟ ਧੰਨ ਧੰਨ ਬਾਬਾ ਕਾਲਾ ਵੀਰ ਨਵਾਂ ਪਿੰਡ ਤੇ ਬਾਬਾ ਫਲਵਿੰਦਰ ਸਿੰਘ ਖਡੂਰ ਸਾਹਿਬ ਸੈਕੰਡ। ਬੈਸਟ ਰੇਡਰ ਤੇ ਬੈਸਟ ਜਾਫੀ। ਬੈਸਟ ਜਾਫੀ ਪੰਦਰਾਂ ਟੱਚ, ਗਿਆਰਾਂ ਟੱਚ, ਪੰਜ ਜੱਫੇ। ਸਰਹਾਲੀ ਵਾਲਾ ਭੀਰਾ ਬੈਸਟ ਜਾਫੀ ਹੈ ਤੇ ਟੀਮ ਦੀ ਸਹਿਮਤੀ ਦੇ ਨਾਲ ਪੱਧਰੀ ਵਾਲਾ ਰਾਜਾ, ਕਿਉਂਕਿ ਰਾਜੇ ਦੇ ਚਾਰ ਜੱਫੇ ਹੈ। ਵੀਰਾ ਸਰਹਾਲੀ ਬੈਸਟ ਜਾਫੀ ਤੇ ਨਾਲ ਰਾਜਾ ਪੱਧਰੀ ਸਾਂਝੇ ਤੌਰ ਤੇ ਬੈਸਟ ਨੇ। ਭੁਪਿੰਦਰਪਾਲ ਆਸਟ੍ਰੇਲੀਆ ਸਰਪੰਚ ਸਾਹਿਬ, ਉਹਨਾਂ ਦੇ ਵੱਲੋਂ ਗਿਆਰਾਂ ਹਜ਼ਾਰ ਦੇ ਨਾਲ ਜਿਹੜਾ ਪੱਧਰੀ ਵਾਲੇ ਰਾਜੇ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਨਾਲ ਬੈਸਟ ਰੇਡਰ ਜੀ। ਵੀਹਾਂ ਚੋਂ ਅਠਾਰਾਂ ਨੰਬਰ ਨੇ ਸੁਰ ਸਿੰਘ ਅੰਬੇ ਦੇ ਤੇ ਸੋਲਾਂ ਵਾਲੇ ਗਰਲਾਲ ਦੇ। ਚੌਵੀਆਂ ਚੋਂ ਉੱਨੀ ਨੰਬਰ, ਸੋਲਾਂ ਵਾਲਾ ਗਰਲਾਲ ਬੈਸਟ ਰੇਡਰ ਹੈ ਜੀ। ਉਧਰ ਜਿਹੜਾ ਮਾਨ ਸਨਮਾਨ।